ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਤੁਸੀਂ ਮੰਗ ਪੱਤਰ ਦਿੱਤਾ ਹੈ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਜਿਹੜਾ ਮੰਗ ਪੱਤਰ ਅੱਜ ਅਸੀਂ ਦਿੱਤਾ ਪੰਚਾਇਤ ਅਫਸਰ ਨੂੰ, ਮੈਂ ਕਾਮਰੇਡ ਭਰਪੂਰ ਸਿੰਘ, ਮਜਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ, ਪਿੰਡ ਛੱਜਾਵਾਲ, ਜਿਹੜਾ ਕਿ ਮੰਗ ਪੱਤਰ ਦਿੱਤਾ ਲੀਲਾ ਪਿੰਡ ਦੇ ਮਸਲੇ ਦਾ ਵਾ, ਪੰਚਾਇਤ ਦਾ ਵਿੱਚ ਦਖਲ ਦੇਣਾ, ਗਲਤ ਦਖਲ ਦੇਣਾ, ਕਿਉਂ ਜਿਹੜੀਆਂ ਪੰਚਾਇਤਾਂ ਨਵੀਆਂ ਬਣੀਆਂ ਇਹਨਾਂ ਨੂੰ ਕੋਈ ਨਹੀਂ ਜਾਣਕਾਰੀ, ਜਿਹੜਾ ਕਿ ਦੋਨੇ ਪਾਸੇ ਨਾਲੀਆਂ ਨੇ, ਦੋਨੇ ਪਾਸੇ ਪਾਣੀ ਪਹਿਲਾਂ ਵੀ ਪੈਂਦਾ ਤੇ ਹੁਣ ਵੀ ਪੈਣਾ ਚਾਹੀਦਾ। ਪੰਚਾਇਤ ਉਸ ਗੱਲ ਤੇ ਅੜਦੀ ਆ ਬਈ ਪਾਣੀ ਇੱਕ ਪਾਸੇ ਪਊਗਾ, ਵਿਚਾਲਾ ਨੀਵਾਂ ਰਹੂਗਾ। ਹਮੇਸ਼ਾ ਵਾਸਤੇ ਵੀਹਾਂ ਬਣਦੀਆਂ, ਸੜਕਾਂ ਬਣਦੀਆਂ, ਉਹ ਵਿਚਾਲੇ ਉੱਚੇ ਹੀ ਬਣਦੇ ਨੇ, ਉੱਚੀਆਂ ਹੀ ਸੜਕਾਂ ਬਣਦੀਆਂ ਨੇ। ਜੇ 5 ਸਾਲ ਬਾਅਦ ਸੜਕ ਬਣਦੀ ਆ ਕੋਈ, ਉਹ ਫੁੱਟ 1.5 ਫੁੱਟ ਉੱਚੀ ਬਣਦੀ ਆ ਕਾਨੂੰਨ ਦੇ ਹਿਸਾਬ ਨਾਲ। ਜਿਹੜਾ ਇਹੀ ਕਾਨੂੰਨ ਆ, ਇਹ ਕਹਿੰਦਾ ਬਈ ਪਾਣੀ ਨਾਲੀਆਂ ਦੋਨੇ ਪਾਸੀਆਂ ਤਾਂ ਦੋਨੇ ਪਾਸੇ ਪਾਣੀ ਪੈਣਾ ਪਵੇ। ਜੇ ਤਾਂ ਪਹਿਲਾਂ ਤਾਂ ਹੌਦੀਆਂ ਇੱਕ ਸਾਈਡ ਨੇ, ਫਿਰ ਤਾਂ ਮੰਨਦੇ ਗੱਲ ਵੀ ਹੌਦੀਆਂ ਬਣਾਤੀਆਂ ਪੰਚਾਇਤ ਨੇ, ਪਾਣੀ ਹੌਦੀਆਂ ਦੇ ਵਿੱਚ ਇੱਕ ਸਾਈਡ ਪੈਂਦਾ। ਪੰਚਾਇਤ ਵਾਸਤੇ ਗਲਤ ਆ। ਜਿਹੜੀ ਰੱਬ ਲੱਗਦੀ ਗੱਲ ਆ, ਜਦੋਂ ਟੇਬਲ ਤੇ ਬਹਿੰਦੇ ਆ ਉੱਥੇ ਵੋਟਾਂ ਦਾ ਪੱਖ ਨਹੀਂ ਲੈਣਾ ਚਾਹੀਦਾ। ਪਿੰਡ ਦੀਆਂ ਮਸਲਿਆਂ ਦੇ ਵਿੱਚ ਕੋਈ ਅਕਾਲੀ ਕਾਂਗਰਸੀਆਂ ਦੇ ਮਸਲੇ ਨਹੀਂ ਚਾਹੀਦੇ। ਜਿਹੜਾ ਵੀ ਸਰਪੰਚ ਬਣਦਾ ਉਹਨੂੰ ਪਿੰਡ ਦੀ ਮੋਹਰ ਮਿਲਦੀ ਆ, ਚਾਹੇ ਪੰਚਾਇਤ ਮੈਂਬਰ ਹੋਵੇ ਚਾਹੇ ਪੰਚ ਹੋਵੇ, ਹਰ ਇੱਕ ਦੀ ਮੋਹਰ ਸਾਂਝੀ ਆ, ਪਿੰਡ ਦੀ ਮੋਹਰ ਆ, ਪਿੰਡ ਨੇ ਦੇਣੀ ਆ ਵੋਟਾਂ, ਪਿੰਡ ਨੇ ਪਾਉਣੀਆਂ।
ਸਰ, ਇਸ ਮਸਲੇ ਤੇ ਜੇ ਤੁਹਾਡਾ ਕੋਈ ਕੰਮ ਨਾ ਹੋਇਆ ਇਸ ਮਸਲੇ ਤੇ ਤੁਹਾਡਾ ਅਗਲਾ ਐਕਸ਼ਨ ਕੀ ਹੋਵੇਗਾ ਜੀ?
ਫਿਰ ਅਗਲਾ ਐਕਸ਼ਨ ਤਾਂ ਇਹੀ ਹੋਊਗਾ ਜੀ, ਫਿਰ ਜਾਮ ਲਾਵਾਂਗੇ। ਅਸਲੀ ਹਥਿਆਰ ਤਾਂ ਫਿਰ ਸਾਡਾ ਉਹੀ ਹੈ ਨਾ, ਸਿਰੇ ਵਾਲਾ ਤੀਰ ਸਾਡੇ ਕੋਲੇ ਉਹੀ ਹੈ ਸਾਡੇ ਨਾਲ, ਫਿਰ ਤਾਂ ਉਹ ਛੱਡਾਂਗੇ ਨਾ। ਹੁਣ ਤਾਂ ਅਸੀਂ ਪਿਆਰ ਦੇ ਨਾਲ ਹੀ ਕਹਿੰਦੇ ਵੀ ਚਲੋ ਚੰਗੀ ਗੱਲ ਆ, ਵੀ ਪਿੰਡ ਬਸ ਦੀ ਗੱਲ ਆ, ਵੀ ਇਹਦੇ ਵਿੱਚ ਵਿਰੋਧ ਪੈਦਾ ਨਾ ਹੋਵੇ, ਕਾਂਗਿਆਰੀਆਂ ਨਾ ਪੈਦਾ ਹੋਣ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਸਰ ਆਪਣਾ?
ਹਾਂਜੀ, ਮੈਂ ਚਮਕੌਰ ਸਿੰਘ ਲੀਰਾ, ਮਜਦੂਰ ਸੰਘਰਸ਼ ਕਮੇਟੀ ਯੂਨੀਅਨ ਮੀਤ ਪ੍ਰਧਾਨ।
ਸਰ, ਜਿਹੜਾ ਅੱਜ ਤੁਸੀਂ ਵੀਡੀਓ ਦਫ਼ਤਰ ਵਿੱਚ ਪਹੁੰਚੇ ਆ, ਮੰਗ ਪੱਤਰ ਦਿੱਤਾ ਵਾ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਹਾਂਜੀ, ਵੀਡੀਓ ਦਫ਼ਤਰ ਸਾਹਿਬ ਦਫ਼ਤਰ ਦੇ ਵਿੱਚ ਸਾਨੂੰ ਹਫਤਾ ਹੋ ਗਿਆ ਸੀ, ਉਹ ਵੀਡੀਓ ਸਾਹਿਬ ਕਿਤੇ ਮੀਟਿੰਗ ਤੇ ਚਲੇ ਜਾਂਦੇ ਆ, ਕਿਤੇ ਕੋਈ ਕੰਮ ਪੈ ਜਾਂਦਾ ਉਹਨਾਂ ਨੂੰ, ਬਾਹਰ ਚਲੇ ਜਾਂਦੇ ਆ। ਅੱਜ ਉਹਨਾਂ ਦੀ ਜਗ੍ਹਾ ਤੇ ਪੰਚਾਇਤ ਅਫਸਰ ਸਾਹਿਬ ਨੇ ਸਾਡਾ ਮੰਗ ਪੱਤਰ ਲਿਆ ਵਾ।
ਔਰ ਉਹਨਾਂ ਦੇ ਧਿਆਨ ਵਿੱਚ ਦਵਾਇਆ ਸੀ ਕਿ ਜੋ ਪਿੰਡ ਲੀਰਾਂ ਦੇ ਵਿੱਚ ਖਸਰਾ ਨੰਬਰ 842 ਗਲੀ ਆ, ਉਹ ਪਹਿਲਾਂ ਕਿਸੇ ਬੰਦੇ ਨੇ ਉੱਥੋਂ ਉਹਦੀ ਇੱਕ ਪਾਸੇ ਦੀ ਨਾਲੀ ਪੱਟ ਕੇ ਖਤਮ ਕਰਤੀ ਸੀ। 31/12/2024 ਨੂੰ ਇੱਕ ਅਸੀਂ ਲੈਟਰ ਵੀ ਦਿੱਤਾ ਸੀ, ਪਰ ਉਹ ਨਾਲੀ ਉਸ 'ਤੇ ਕੋਈ ਐਕਸ਼ਨ ਨਹੀਂ ਲਿਆ ਗਿਆ। ਇੱਕ ਤਾਂ ਉਹਦਾ ਐਕਸ਼ਨ ਦਿਵਾਉਣ ਦੀ ਖਾਤਰ ਅਸੀਂ ਅੱਜ ਲੈਟਰ ਦਿੱਤਾ। ਦੂਸਰਾ, ਜੋ ਅੱਗੇ ਤੋਂ ਨਾਲੀਆਂ ਬਣਨੀਆਂ ਜਾਂ ਬੀਹੀ ਬਣਨੀ ਆ, ਉਹਦੇ ਵਿੱਚ ਪੰਚਾਇਤ ਕਹਿ ਰਹੀ ਆ ਕਿ ਅਸੀਂ ਅੱਗੇ ਬੀਹੀ ਨਹੀਂ ਬਣਾਉਣੀ, ਪਹਿਲਾਂ ਉੱਥੇ ਨਹੀਂ ਗਈ, ਕਿਉਂਕਿ ਪਹਿਲਾਂ ਅਸੀਂ ਉਹਦਾ ਲੈਟਰ ਦੇ ਚੁੱਕੇ ਹਾਂ ਕਿ ਇੱਕ ਨਾਲੀ ਖਤਮ ਕਰਤੀ ਆ। ਦੂਸਰਾ, ਜੋ ਬੀਹੀ ਦੀ ਲੰਬਾਈ ਆ ਉਹ 134 ਫੁੱਟ ਆ। ਅਸੀਂ ਕਹਿ ਰਹੇ ਹਾਂ ਕਿ 134 ਫੁੱਟ ਤੋਂ ਲੈ ਕੇ 0 ਫੁੱਟ ਤੋਂ ਲੈ ਕੇ 134 ਫੁੱਟ ਤੱਕ ਇੱਕ ਲੈਵਲ ਹੋਣਾ ਚਾਹੀਦਾ। ਦੋਨੇ ਪਾਸੇ ਨਾਲੀਆਂ ਵਾ, ਦੋਨੇ ਪਾਸੇ ਉਹਦੀ ਪਾਣੀ ਦੀ ਢਾਲ ਹੋਣੀ ਚਾਹੀਦੀ ਆ, ਤਾਂ ਜੋ ਬੀਹੀ ਦਾ ਪਾਣੀ ਜਾਂ ਬਰਸਾਤ ਦਾ ਪਾਣੀ ਨਾਲੀਆਂ ਦੇ ਵਿੱਚ ਦੋਨੇ ਪਾਸੇ ਪੈ ਸਕੇ, ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ।
ਸਰ, ਜੇ ਤੁਹਾਡਾ ਇੱਥੇ ਕੋਈ ਨਾ ਹੋਇਆ ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ ਜੀ?
ਅਗਲਾ ਐਕਸ਼ਨ ਸਾਡਾ ਇਹ ਤੋਂ ਉੱਪਰ ਵਾਲੀ ਕਾਰਵਾਈ ਹੋਏਗੀ। ਅਸੀਂ ਚੰਡੀਗੜ੍ਹ ਤੱਕ ਵੀ ਪਹੁੰਚਾਂਗੇ, ਠੀਕ ਆ। ਦੁਬਾਰਾ ਵੀ ਨਾ ਵੀ ਐਕਸ਼ਨ ਹੋਇਆ ਉਹ 'ਤੇ, ਫਿਰ ਅਸੀਂ ਆਪਦੀ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਰੱਖਾਂਗੇ।
ਧੰਨਵਾਦ।
ਜੈ ਜਨਤਾ, ਜੈ।